ਨੰਗੀ ਚਲੋ ਭਾਈ ਤੁਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ Rara sahib. ਅੱਜ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਉਣੰਜਵੀਂ ਸਾਲਾਨਾ ਬਰਸੀ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਅੱਜ ਦੇ ਦਿਨ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ Rara sahib ਗੁਰਦੁਆਰਾ ਸਾਹਿਬ ਵਿਖੇ ਸੰਤਾਂ ਦੀ ਬਰਸੀ ਤੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਆ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਿਹੜੀ ਜਗ੍ਹਾ ਹੈ ਨਾ, ਸੜਕ ਦੇ ਨਾਲ ਨਾਲ ਸਾਰੀਆਂ ਦੋਨੋਂ ਸਾਈਡ ਇੱਥੇ ਦੁਕਾਨਾਂ ਨੇ ਬਹੁਤ ਸਾਰੀਆਂ ਲੱਗੀਆਂ ਹੋਈਆਂ। ਤੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਚੱਲ ਕੇ ਸੰਤਾਂ ਦੀ ਬਰਸੀ ਤੇ। ਅੰਦਰ ਜਾਵਾਂਗੇ, ਨਾਲੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਬਾਕੀ ਆ ਕੁਝ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ ਇੱਥੇ, ਜਿਵੇਂ ਹਨਾ ਦੇਖ ਸਕਦੇ ਹੋ ਇਹ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਸਾਰੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਬੱਚਿਆਂ ਵਾਲੀਆਂ ਹਨਾ, ਕੜੇ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਨੇ। ਦੋਨੋਂ ਸਾਈਡ ਨੇ, ਦੂਸਰੀ ਸਾਈਡ ਵੀ ਨੇ ਰੋਡ ਦੇ। ਤੇ ਜਿਹੜੀ ਸਾਈਡ ਆਪਾਂ ਜਾ ਰਹੇ ਹਾਂ ਇੱਥੇ ਸਾਰੀਆਂ ਨਾਲ ਨਾਲ ਤੁਸੀਂ ਦੇਖ ਰਹੇ ਹੋ। ਅੱਜ ਅਖੀਰਲਾ ਦਿਨ ਹੈ, ਚੌਵੀ, ਪੱਚੀ, ਛੱਬੀ, ਤਿੰਨ ਦਿਨ ਇਹ ਸਾਲਾਨਾ ਬਰਸੀ ਦਾ ਸਮਾਗਮ ਸੀ। ਅੱਜ ਤੀਸਰਾ ਦਿਨ, ਅਖੀਰਲਾ ਦਿਨ ਹੈ। ਤੇ ਇੱਧਰ ਆ ਗਏ ਗੁਰਦੁਆਰਾ ਸਾਹਿਬ। ਹੁਣ ਆਪਾਂ ਅੰਦਰ ਜਾਵਾਂਗੇ, ਦਰਸ਼ਨ ਕਰਵਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਇੱਧਰ ਨਾਲ ਨਾਲ ਸਾਰੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਹਨਾ, ਕੜੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ। ਤੇ ਇੱਧਰ ਗੁਰਦੁਆਰਾ ਸਾਹਿਬ ਦੀ ਮੇਨ ਡਿਊਟੀ ਆ ਗਈ, ਇੱਥੋਂ ਆਪਾਂ ਅੰਦਰ ਜਾਵਾਂਗੇ। ਚੱਲਦੇ ਹਾਂ ਆਪਾਂ। ਤੇ ਇੱਥੇ ਲਿਖਿਆ ਹੋਇਆ ਉੱਪਰ ਬਰਸੀ ਸਮਾਗਮ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ Rara sahib. ਤੇ ਚੱਲਦੇ ਹਾਂ ਆਪਾਂ। ਬਾਕੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ, ਦੂਰੋਂ ਦੂਰੋਂ ਸੰਗਤਾਂ ਸ਼ਾਮਲ ਹੁੰਦੀਆਂ ਨੇ ਆ ਕੇ Rara sahib ਬਰਸੀ ਦੇ ਵਿੱਚ। ਤੇ ਇੱਧਰ ਜੋੜਾ ਘਰ ਹੈ, ਜੋੜਾ ਘਰ ਦੇ ਵਿੱਚ ਆਪਾਂ ਜੋੜੇ ਜਮ੍ਹਾਂ ਕਰਵਾਵਾਂਗੇ। ਇੱਥੇ ਜੋੜਾ ਘਰ ਬਣਿਆ ਹੋਇਆ।
ਚੱਲਦੇ ਹਾਂ ਆਪਾਂ, ਦਰਸ਼ਨ ਕਰਦੇ ਹਾਂ ਅੰਦਰ। ਤੇ ਤੁਸੀਂ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ, ਬਹੁਤ ਸੰਗਤਾਂ ਜਿਹੜੀਆਂ ਅੱਜ Rara sahib ਵਿਖੇ ਪਹੁੰਚੀਆਂ ਹੋਈਆਂ ਨੇ।
ਅਮਲ ਜਾਈ ਅਮਲ ਜਾਈ ਅਮਲ ਜਾਈ ਅਮਲ ਜਾਈ।
ਸੋ ਨਿਹਾਲ। ਇਸ ਦੇ ਨਾਲ ਹੀ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਉਪਰੰਤ ਆਓ, ਮਾਤਾ ਨੂੰ ਬੇਨਤੀ ਹੈ, ਕੋਈ ਨਹੀਂ, ਮਨ ਦੇ ਵਲਵਲੇ ਹੁੰਦੇ ਨੇ। ਇਹ ਪੁਰਾਣੀਆਂ ਸੰਗਤਾਂ ਨੇ ਸਤਿਗੁਰੂ ਦੇ ਧਾਰਨਾ ਪੜ੍ਹਦੀਆਂ ਨੇ। ਇਹ ਫਿਰ ਜਦੋਂ ਮਨ ਦੇ ਵਿੱਚ ਕਿਸੇ ਗੱਲ ਦੀ ਯਾਦ ਆਉਂਦੀ ਹੈ ਨਾ, ਮਾਤਾ ਨੂੰ ਬੇਨਤੀ ਕਰੋ, ਫਿਰ ਸੰਗਤ ਦਾ ਧਿਆਨ ਹੋਰ ਪਾਸੇ ਚਲਾ ਜਾਂਦਾ ਹੈ। ਪਹਿਰੇਦਾਰਾਂ ਨੂੰ ਬੇਨਤੀ ਹੈ, ਮਾਤਾ ਨੂੰ ਬੇਨਤੀ ਕਰਕੇ ਗੱਲ ਨੂੰ ਸਮਝੋ, ਕਿਉਂ ਨਹੀਂ ਸਮਝਦੇ? ਪਹਿਰੇਦਾਰਾਂ ਨੂੰ ਬੇਨਤੀ ਹੈ।
ਸ੍ਰੀ ਰਾਮ ਅਰਜਨ ਕੇ ਅਮਲ ਜਾਈ ਅਮਲ ਜਾਈ। ਅਮਲ ਜਾਈ ਅਮਲ ਜਾਈ ਅਮਲ ਜਾਈ ਅਮਲ ਜਾਈ।
ਬਲ ਜਾਈ ਓ ਬਲ ਜਾਈ ਓ ਬਲ ਜਾਈ ਓ ਬਲ ਜਾਈ। ਓ ਬਲ ਜਾਈ ਓ ਬਲ ਜਾਈ।
ਹੁਣ ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਇੱਥੇ ਵੀ ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ ਭੋਰਾ ਸਾਹਿਬ ਦੇ ਦਰਸ਼ਨਾਂ ਵਾਸਤੇ।
ਓ ਬਲ ਜਾਈ ਓ ਬਲ ਜਾਈ ਓ ਬਲ ਜਾਈ ਓ ਬਲ ਜਾਈ। ਬਲ ਜਾਈ ਓ ਬਲ ਜਾਈ ਓ ਬਲ ਜਾਈ ਓ ਬਲ ਜਾਈ। ਓ ਬਲ ਜਾਈ ਓ ਬਲ ਜਾਈ ਓ ਬਲ ਜਾਈ ਓ ਬਲ ਜਾਈ। ਬਲ ਜਾਈ ਓ ਬਲ ਜਾਈ ਓ ਬਲ ਜਾਈ ਓ ਬਲ ਜਾਈ।
ਆਪਾਂ ਦਰਸ਼ਨ ਕਰਕੇ ਆ ਗਏ। ਇਹ ਹੈ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ।
ਆਪਾਂ ਤਾਂ ਹਾਥੀ ਮੰਗਦੇ ਆ, ਬੱਚੇ ਤਾਂ ਹਾਥੀ ਵੀ ਮੰਗਦੇ ਨੇ।
ਲਓ ਜੀ, ਇੱਥੇ ਦਸਤਾਰਾਂ ਦਾ ਲੰਗਰ ਲਾਇਆ ਹੋਇਆ ਹੈ, ਦਸਤਾਰ ਸਿਖਲਾਈ ਕੈਂਪ।
ਹਾਥੀ ਦੇ ਪੈੜ ਦੇ ਵਿੱਚ ਬੱਚੇ ਦਾ ਨੁਕਸਾਨ ਹੋ ਜਾਣਾ। ਮਹਾਰਾਜ ਨੂੰ ਪਤਾ ਹੈ ਵੀ ਇਹਨਾਂ ਨੂੰ ਕੀ ਦੇਣਾ। ਸੋ ਬਿਨਾਂ ਮੰਗਿਆਂ ਸੇਵਾ ਕਰਿਆ ਕਰੋ, ਮਹਾਰਾਜ ਜੀ ਨੇ ਆਪੇ ਕਿਰਪਾ ਕਰ ਦੇਣੀ ਹੈ। ਕਲਗੀਧਰ ਦੇ ਪੁੱਤਰੋ ਧੀਓ, ਸਾਬਤ ਸੂਰਤ ਹੋ ਕੇ ਜੀਓ।
ਅੰਦਰ ਆਪਾਂ ਦਰਸ਼ਨ ਕਰ ਲਏ ਤੇ ਹੁਣ ਆਪਾਂ ਬਾਹਰ ਆ ਗਏ ਤੇ ਬਹੁਤ ਸੰਗਤਾਂ ਦਾ ਇਕੱਠ ਹੋ ਗਿਆ ਜਿਹੜਾ ਹੁਣ। ਤੇ ਇੱਥੇ ਇੱਧਰਲੀ ਸਾਈਡ ਵੀ ਨਾਲ ਨਾਲ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਦੂਸਰੀ ਸਾਈਡ ਤੁਹਾਨੂੰ ਸਾਰੀਆਂ ਦੁਕਾਨਾਂ ਦਿਖਾਈਆਂ ਸੀ, ਉਸੇ ਤਰ੍ਹਾਂ ਇੱਥੇ ਵੀ ਕੁਛ ਜਿਵੇਂ ਆਹ ਖਾਣ ਪੀਣ ਵਾਲੀਆਂ, ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਫੋਨ ਵਾਲੇ ਕਵਰ ਆ ਗਏ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਲੱਗਦੀਆਂ ਨੇ ਇੱਥੇ। ਤੇ ਪਹਿਲਾਂ ਆਪਾਂ ਦੂਸਰੀ ਸਾਈਡ ਸੀ, ਜਦੋਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੂਸਰੀ ਸਾਈਡ ਦਿਖਾਈ ਸੀਗੀ। ਸਰਦਈ ਦੀ ਲਾਈ ਹੋਈ ਆ ਦੁਕਾਨ, ਬੱਚਿਆਂ ਵਾਲੇ ਕੁਛ ਖਿਡੌਣੇ ਹਨਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਬਾਕੀ ਆਪਾਂ ਅੰਦਰ ਤੁਹਾਨੂੰ ਦਿਖਾਇਆ ਹੀ ਆ, ਜਿਵੇਂ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ। ਲਓ ਜੀ, ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ, ਦੇਖ ਸਕਦੇ ਹੋ। ਇੱਧਰ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਬੱਚੇ ਵਾਲੇ ਖਿਡੌਣੇ ਹੋ ਗਏ ਜਿਵੇਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲਾਈਆਂ ਹੋਈਆਂ ਨੇ ਛੋਟੇ ਬੱਚਿਆਂ ਦੇ ਖਿਡੌਣੇ ਜਿਵੇਂ। ਆ ਕੁਛ ਕੁ ਕੱਪੜਿਆਂ ਦੀਆਂ ਇੱਥੇ ਲੱਗੀਆਂ ਹੋਈਆਂ ਨੇ, ਛੱਲੇ ਹੋ ਗਏ ਜਿਵੇਂ, ਆ ਵੀ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਸਾਰੇ ਆਹ ਬੱਚੇ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਨੇ ਲੱਗੀਆਂ ਹੋਈਆਂ। ਲਓ ਜੀ, ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਸਾਰੇ ਆ ਛੋਟੇ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਹਨਾ, ਬਹੁਤ ਸਾਰੀਆਂ ਦੁਕਾਨਾਂ ਇਸ ਤਰ੍ਹਾਂ ਇੱਥੇ ਲਾਈਆਂ ਜਾਂਦੀਆਂ ਨੇ।
ਆਹ ਮੇਨ ਸੜਕ ਚੱਲਦੀ ਹੈ, ਮੇਨ ਰੋਡ। ਇਹ ਮੇਨ ਰੋਡ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਨੇ। ਇੱਧਰ ਅੱਗੇ ਵੀ ਮੇਨ ਸੜਕ ਦੇ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਦੂਰ ਦੂਰ ਤੱਕ ਇੱਥੇ ਦੁਕਾਨਾਂ ਨੇ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ, ਆਈਸਕ੍ਰੀਮ ਵਾਲੀਆਂ ਹੋ ਗਈਆਂ ਜਿਵੇਂ।
ਪੀਓ, ਲੀਚੀ ਪੀਓ, ਔਰੇਂਜ ਪੀਓ, ਸਟ੍ਰਾਬੇਰੀ ਪੀਓ, ਬਲੂਬੇਰੀ ਪੀਓ, ਮਸਾਲਾ ਸੋਡਾ ਪੀਓ, ਪੁਦੀਨਾ ਮਸਾਲਾ ਪੀਓ, ਲੈਮਨ ਪੀਓ, ਕੋਕ ਪੀਓ, ਫਰੂਟ ਬੀਅਰ ਪੀਓ, ਐਪਲ ਪੀਓ,
ਲਓ ਜੀ, ਐਵੇਂ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਦੋਨੋਂ ਸਾਈਡ ਦੇਖ ਸਕਦੇ ਹੋ, ਉੱਧਰ ਦੂਸਰੀ ਸਾਈਡ ਵੀ।
ਮੈਂਗੋ ਪੀਓ, ਲੀਚੀ ਪੀਓ, ਔਰੇਂਜ ਪੀਓ, ਸਟ੍ਰਾਬੇਰੀ।
ਇੱਥੇ ਵੀ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਹਨਾ, ਬੱਚਿਆਂ ਵਾਲੇ ਖਿਡੌਣੇ ਆ ਗਏ ਸਾਰੇ, ਬੱਚਿਆਂ ਦੇ ਖੇਡਣ ਵਾਲੇ ਆਹ ਛੋਟੇ ਛੋਟੇ ਬੈਟ ਹੋ ਗਏ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ, ਬੈਗ ਪਏ ਨੇ ਦੇਖ ਸਕਦੇ ਹੋ। ਐਵੇਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਐ- ਐਨਕਾਂ ਹੋ ਗਈਆਂ ਜਿਵੇਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੈ ਜੀ। ਹਾਂ ਹਾਂ, ਆ ਗਈ ਆ ਗਈ ਬਾਈ ਦੀ। ਲਓ ਜੀ, ਇਸ ਤਰ੍ਹਾਂ। ਹਾਂਜੀ ਹਾਂਜੀ, ਕਿੱਥੋਂ ਆਏ ਹੋ ਬਾਈ ਤੁਸੀਂ? ਅਨੰਦਪੁਰ ਸਾਹਿਬ ਤੋਂ। ਠੀਕ ਹੈ ਠੀਕ ਹੈ। ਐਵੇਂ ਦੁਕਾਨ ਮਤਲਬ ਲਾਉਂਦੇ ਹੋ ਜਿੱਥੇ ਵੀ ਮਤਲਬ ਕੋਈ ਸਮਾਗਮ ਹੁੰਦਾ? ਠੀਕ ਹੈ ਠੀਕ ਹੈ ਬਾਈ। ਆਨੰਦ ਅੱਛਾ ਅੱਛਾ, ਅਨੰਦਪੁਰ ਸਾਹਿਬ ਤੋਂ ਆਏ ਨੇ ਬਾਈ ਹੋਣੀ। ਆਹ ਦੁਕਾਨ ਲਾਈ ਹੋਈ ਹੈ ਬਾਈ ਹੋਣੀਆਂ ਨੇ, ਦੇਖ ਸਕਦੇ ਹੋ। ਇਸ ਤਰ੍ਹਾਂ ਦੂਰੋਂ ਦੂਰੋਂ ਆਉਂਦੇ ਨੇ ਫਿਰ ਦੁਕਾਨ ਵਾਲੇ ਹਨਾ, ਦੁਕਾਨਾਂ ਲਾਉਣ ਜਿੱਥੇ ਵੀ ਸਮਾਗਮ ਹੁੰਦੇ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਉਰੇ ਵੀ ਜਿਵੇਂ ਆ ਲੱਗੀਆਂ ਹੋਈਆਂ ਦੁਕਾਨਾਂ ਹਨਾ। ਲਓ ਜੀ, ਏਅਰਿੰਗਸ ਹੋ ਗਏ, ਕੜੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆ ਪਰਸ ਹੋ ਗਏ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਸਾਰੀ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਗੁਰਦੁਆਰਾ ਸਾਹਿਬ ਦੇ ਵੀ। ਇੱਥੇ ਵੀ ਦੁਕਾਨਾਂ ਨਾਲ ਨਾਲ ਬੈਗ ਜਿਵੇਂ ਬਾਈ ਹੋਣੀ ਵੇਚ ਰਹੇ ਨੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।